ਸਾਰੇ ਕੀ ਗੱਲਾਂ ਕਰਦੇ ਹੋ ਤੁਸੀਂ ਇੱਥੇ ਸਟਾਪ ਕਰ ਲਓ ਬੋਲੋ ਬੋਲੋ ਅੱਜ ਦਾ ਰਿਪੋਰਟ ਸਾਹਿਬ 15 ਮਿੰਟ ਨੌਜਨ ਮਿਲ ਕੇ ਅੱਜ ਅੱਜ ਯਾਰਕ ਜੀ ਮੈਂ ਖੜਾ ਬਾਈ ਜੀ ਥੱਲੇ ਖੜਾ ਆਇਆ ਹਾਂ ਸਾਰਿਆਂ ਨੂੰ ਲਾ ਦਿਓ ਅੱਗੇ ਲੱਕਣ ਲੋ ਸਾਡੀ ਸਰ ਇਹਨਾਂ ਨੂੰ ਕਰਨਾ ਚਾਹੁੰਦੇ ਹੋ ਹਾਂ ਜੀ ਸਰ ਸਰ ਇੱਕ ਮਿੰਟ ਰੋਕੋ ਹਾਂ ਜੀ ਸਰ ਇੱਕ ਮਿੰਟ ਰੋਕੋ ਕੋਈ ਜਦੋਂ ਲੋ ਹੈਲਾ ਤੋਂ ਸਾਰਾ ਕੰਮ ਆਈ ਨਹੀਂ ਉੱਪਰ ਜਾਂ ਪੀਰੀਓਡਲ ਅਨਕਾਰੀਆ ਸਾਹਿਬ ਸਾਹਿਬ ਧੱਕਾ ਨਾ ਕਰੋ ਓਏ ਅੱਜ ਗਰਬਾ ਤੋਂ ਅੱਜ ਅਸੀਂ ਆਸਲੇ ਜੀ ਜੀ ਹਾਂਜੀ ਅਮਰਸਾਹ ਰੇਪੋਰਟ ਦੇ ਉੱਤੇ ਅੱਗੇ ਅੱਗੇ ਕਰਾਂਗੇ ਤੁਹਾਨੂੰ ਸਭ ਨੂੰ ਪਤਾ ਕਿ 104 ਭਾਰਤੀ ਜਿਹੜੇ ਅਮਰੀਕਾ ਦੇ ਡਿਪੋਟ ਕੀਤੇ ਆ ਉਹ ਅਮਰਸਾਹ ਰੇਪੋਰਟ ਤੇ ਆਏ ਇਹ ਦੇ ਵਿੱਚ ਆਪਣੇ ਪੰਜਾਬੀ ਆ ਮੇਰਾ ਮਾਈਕ ਆਪਣੇ ਪੰਜਾਬੀ ਨੌਜਵਾਨ ਮੁੰਡੇ ਵੀ ਜਿਹੜੇ ਉਹਦੇ ਵਿੱਚ ਜਵਾਬ ਸਪੋਰਟ ਆਇਆ ਪਹਿਲੀ ਗੱਲ ਤੇ ਆ ਕਿ ਸਾਦੇ ਤੰਦਰੁਸਤ ਨੇ ਸਾਦੇ ਠੀਕ ਠਾਕ ਨੇ ਵਧੀਆ ਨੇ ਜਿਹੜੀ ਚਿੰਤਾ ਦੀ ਗੱਲ ਹੁੰਦੀ ਆ ਕਿ ਬੰਦਾ ਬਿਮਾਰ ਨਾ ਹੋਇਆ ਹੋਵੇ ਕੁਛ ਨਾ ਹੋਵੇ ਉਹ ਲਗਭਗ ਸਭ ਠੀਕ ਨੇ ਉਧਰ ਠੀਕ ਹੈ ਲੰਬਾ ਸਬਤ ਸੀਗਾ ਥੱਕੇ ਆ ਪਰ ਉਹ ਠੀਕ ਨੇ ਜਲਦੀ ਸਾਡੇ ਜਾਣੇ ਉਹਨਾਂ ਦਾ ਪੇਪਰ ਵਰਕ ਹੋ ਜਾ ਪਹਿਲੇ ਮੈਚ ਦੇ ਵਿੱਚ ਪੰਜਾਬੀਆਂ ਦਾ ਬਲ ਜਿਹੜਾ ਉਹ ਪੇਪਰ ਵਰਕ ਕੀਤਾ ਇਮੀਗ੍ਰੇਸ਼ਨ ਨੇ ਉਸ ਤੋਂ ਬਾਅਦ ਉਹ ਦੂਜਾ ਹਰਿਆਣਾ ਗੁਜਰਾਤ ਵਗੈਰਾ ਹੋਊਗਾ ਸੋ ਮੈਂ ਮੈਂ ਸਮਝਦਾ ਕਿ ਇਹ ਇੱਕ ਬੜਾ ਗੰਭੀਰ ਮੁੱਦਾ ਹੈ ਇਹ ਦੋ ਦੇਸ਼ਾਂ ਦਾ ਮੁੱਦਾ ਇੰਟਰਨੈਸ਼ਨਲ ਮੁੱਦਾ ਅਮਰੀਕਾ ਦਾ ਤੇ ਇੰਡੀਆ ਦਾ ਇਸ ਕਰਕੇ ਇਸ ਮੁੱਦੇ ਵਿੱਚ ਜਿਹੜੀਆਂ ਸਾਡੀਆਂ ਸਟੇਟ ਗਵਰਨਮੈਂਟਾਂ ਜਿਦਾ ਅੱਜ ਵੀ ਹਰਿਆਣੇ ਦੇ ਗਜਰਾਤ ਦੇ ਮਹਾਰਾਸ਼ਟਰ ਦੇ ਕਈ ਸਟੇਟਾਂ ਦੇ ਜਿਹੜੇ ਨੌਜਵਾਨ ਆਏ ਆ ਇਸ ਕਰਕੇ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਹੈ ਬੇਦੀ ਖਾਸ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਆ ਕਿ ਉਹ ਅਮਰੀਕਾ ਦੇ ਰਾਸ਼ਟਰਪਤੀ ਜੀ ਦੇ ਨਾਲ ਬੈਠ ਕੇ 트াম্প ਜੀ ਦੇ ਨਾਲ ਬੈਠ ਕੇ ਇਹ ਜੋ ਕੁਝ ਹੋਇਆ ਜਾਂ ਅੱਗੇ ਹੋਣ ਜਾ ਰਿਹਾ ਉਹਦੇ ਬਾਰੇ ਵਿੱਚ ਇਹਦਾ ਹੱਲ ਕੱਢਣ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਮੋਦੀ ਜੀ ਕਹਿੰਦੇ ਹੁੰਦੇ ਆ ਕਿ 트াম্প ਮੇਰਾ ਬਹੁਤ ਦੋਸਤ ਹੈ ਔਰ ਸਤੰਬਰ 1 ਦੇ ਵਿੱਚ ਜਦੋਂ ਪੀਐਸੀ ਇਲੈਕਸ਼ਨ ਸੀਗੀ ਉਦੋਂ ਮੋਦੀ ਜੀ ਕੈਂਪੇਨ ਕਰਦੇ ਵੀ ਗਏ ਸੀ ਮਤਕਾ ਉਹਨਾਂ ਦੀ ਪਰੰਪਜੀ ਦੀ ਤੇ ਉਹਨਾਂ ਨੇ ਤੁਹਾਨੂੰ ਪਤਾ ਚੇਤਾ ਹੋਣਾ ਕਿ ਟੈਕਸਸ ਦੇ ਵਿੱਚ ਬੋਲਦੇ ਉਹਨਾਂ ਨੇ ਕਿਹਾ ਸੀਗਾ ਕਿ ਇਸ ਵਾਰ ਟਰੰਪ ਸਰਕਾਰ ਤੇ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿਉਂਕਿ ਵੇਖੋ ਸਾਡਾ ਇਹਦੇ ਵਿੱਚ ਕੋਈ ਨਾਤਾ ਵਸ ਦੀ ਗੱਲ ਆ ਕਿਉਂਕਿ ਇਹ ਸੈਂਟਰ ਗਵਰਨਮੈਂਟ ਨੇ ਇਹ ਇੰਟਰਨੈਸ਼ਨਲ ਮੁੱਦੇ ਆ ਉਸ ਲੈਵਲ ਤੇ ਇਹ ਮੁੱਦੇ ਜਿਹੜੇ ਡਿਸਕਸ ਹੋਣੇ ਆ ਉਸ ਲੈਵਲ ਤੇ ਇਹਨਾਂ ਮੁੱਦਿਆਂ ਦਾ ਹੱਲ ਹੋਣਾ ਸੋ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਬੇਨਤੀ ਕਰੂੰਗਾ ਕਿ ਸਭ ਜਿਹੜੇ ਇਸ ਵੇਲੇ ਭਾਰਤੀਆਂ ਦੇ ਉੱਤੇ ਇਹ ਜਿਹੜੀ ਡੈਪੂਟੇਸ਼ਨ ਦੀ ਜਾਂ ਜੇਲ੍ਹਾਂ ਦੀ ਜਿਹੜੀ ਤਲਵਾਰ ਲਟਕਦੀ ਹੈ ਉਹ ਇਹਦੀ ਢਾਲ ਬਣ ਆਪਣੇ ਭਾਰਤੀਆਂ ਦੀ ਬਾਹ ਫੜ ਭਾਰਤੀਆਂ ਦੀ ਬਾਹ ਫੜਨ ਅਤੇ ਟਰੰਪ ਦੇ ਨਾਲ ਬੈਠ ਕੇ ਇਸ ਮਸਲੇ ਦਾ ਜਿਹੜਾ ਸੁਮੋਦਨ ਕਰ ਜੋ ਉਹ ਲੈ ਕੇ ਆਏ ਨੇ ਉਹਨਾਂ ਨੂੰ ਜੋ ਇਹ ਵੀ ਚਰਚਾ ਹੈ ਕਿ ਹੱਥਕੜੀਆਂ ਲਗੀਆਂ ਹੋ ਸਕਦੀਆਂ ਨਹੀਂ ਦੇਖੋ ਮੈਂ ਇਸ ਵੇਲੇ ਉਹ ਬਿਲਕੁਲ ਠੀਕ ਹੈ ਬਿਲਕੁਲ ਸਾਰੇ ਬੰਦਿਆਂ ਨੇ ਰੋਟੀ ਪਾਣੀ ਖਾਧਾ ਦੋ ਤਿੰਨ ਤਰਵਾਜ਼ ਚਾਹ ਪੀਤੀ ਆ ਸਭ ਕੁਝ ਕੀਤਾ ਕੋਈ ਕੋਈ ਇਦਾਂ ਦੀ ਗੱਲ ਨਹੀਂ ਕੀਤੀ ਪੀਕ ਆਉ ਜਾਂ ਚਾਹੇ ਜਾਂ ਲੰਬਾ ਸਫਰ ਆ ਵੈਸੇ ਅਮਰੀਕਾ ਦਾ ਇਤੋਂ 8 ਦਾ 20 ਘੰਟੇ ਦੀ ਫਲਾਈਟ ਹੈ ਘਰਾਂ ਨੂੰ ਭੇਜਦਾ ਜਾਵੇਗਾ ਬਸ ਉਹ ਉਹ ਨਹੀਂ ਹਾਂਜੀ ਨਹੀਂ ਨਹੀਂ ਮੈਂ ਉਦੋਂ ਮੈਂ ਤਾਂ ਬਾਅਦ ਚ ਗਿਆਂ ਜਦੋਂ ਆ ਗਿਆ ਨਹੀਂ ਵੀ ਕੋਈ ਨਹੀਂ ਬੱਜਦਾ ਸਾਹਿਬ ਘਰਾਂ ਨੂੰ ਪਰੇ ਭੇਜਦੇ ਨਾਲ ਮੈਂ ਵੀ ਕਿਹਾ ਦੇ ਵੇਖਿਆ ਹੱਥ ਪਾ ਦੇ ਹੱਥ ਨਹੀਂ ਮਿਲਦਾ ਉਹ ਹੱਥ ਨਹੀਂ ਮਿਲਦਾ ਉਹ ਚਲੋ ਇਹ ਛੱਡੋ ਇਹ ਉਹਨਾਂ ਦੀਆਂ ਚਾਲਾਂ ਉਹ ਹੀ ਜਾਣਨ ਕੋਈ ਗੱਲ ਨਹੀਂ ਜਿਹੜਾ ਮਰਜ਼ੀ ਚੋਲ ਲੈਣ ਬਸ ਸਭ ਤੋਂ ਜ਼ਿਆਦਾ ਉਹਨਾਂ ਦੀ ਸਟੇਟ ਤੇ ਜਿਨ੍ਹਾਂ ਦੇ ਪਦਾਲ ਤੋਂ ਗੈਰ ਕਾਨੂੰਨੀ ਏਜੰਟ ਦੇ ਕੰਮ ਕਰਦੇ ਨੇ ਕਾਰਵਾਈ ਹੋਏਗੀ ਜਿਹੜੀ ਦੇਖੋ ਮੈਂ ਜਿੰਨੇ ਆਪਣੇ ਪੰਜਾਬੀ ਮੁੰਡਿਆਂ ਨੂੰ ਮਿਲਿਆ ਉਹਨਾਂ ਨੂੰ ਮੈਂ ਪੁੱਛਿਆ ਕਿ ਤੁਸੀਂ ਕਿਹੜੇ ਜੰਗਤਾਂ ਦੇ ਥੂ ਗਏ ਹੋ ਜਿਆਦਾ ਨੇ ਕਿਹਾ ਕਿ ਦੁਬਈ ਦੇ ਏਜੰਟ ਹੈ ਜਿਨ੍ਹਾਂ ਦੇ ਥੂ ਉਹਨਾਂ ਦੀ ਟੈਲੀਫੋਨ ਦੇ ਥੂ ਗੱਲ ਹੋਈ ਦੁਬਈ ਦੇ ਥੂ ਇੱਥੋਂ ਸਾਰੇ ਕੋਈ ਦੁਬਈ ਗਿਆ ਕੋਈ ਕਿਤੇ ਗਿਆ ਦੁਬਈ ਤੋਂ ਅੱਗੇ ਕੋਈ ਇੰਗਲੈਂਡ ਕੋਈ ਵਾਇਆ ਇਦਾਂ ਕਰਦੇ ਕਰਦੇ ਗਏ ਇਦਾਂ ਨਹੀਂ ਹੈ ਉਹ ਬੰਦੇ ਕਈ ਬੰਦੇ ਤਾਂ ਮੈਨੂੰ ਬਚਾ ਰਿਹਾ ਤੇ ਦੁੱਖ ਆਇਆ ਕਈ ਕਈਆਂ ਕੋ ਕੈਨੇਡਾ ਦਾ ਵੀਜ਼ਾ ਸੀ ਰੀਜਨਲ ਵੀਜ਼ਾ ਸੀਗਾ ਕਈਆਂ ਦੇਸ਼ਾਂ ਦਾ ਵੀਜ਼ਾ ਸੀਗਾ ਤੇ ਉੱਥੇ ਜਾ ਕੇ ਉਹਨਾਂ ਦਾ ਵਿਚਾਰਿਆਂ ਦਾ ਕੰਮ ਖਰਾਬ ਹੋ ਗਿਆ ਸੋ ਮੈਂ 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 ਦੁਬਾਰਾ ਦੁਬਾਰਾ ਫਿਰ ਬਸ मेरी ਗੱਲ ਨੂੰ ਧਿਆਨ ਨਾਲ ਸੁਣੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਸ ਟਾਈਮ ਤੇ ਆਪਣੇ ਮਿੱਤਰ ਦੇ ਨਾਲ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਜੀ ਦੇ ਨਾਲ ਗੱਲ ਕਰਕੇ ਬੈਠ ਕੇ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ ਔਰ ਜਿਹੜੇ ਬਾਸਤੀਆਂ ਦੇ ਉੱਤੇ ਇਸ ਵੇਲੇ ਡੈਪੂਟੇਸ਼ਨ ਤੇ ਜਾਂ ਜੇਲਾ ਦਾ ਡਾਡ ਉਨ੍ਹਾਂ ਦੀ ਢਾਲ ਬੰਨਾ ਚਾਹੀਦਾ ਤੇ ਮਸਲੇ ਦਾ ਹੱਲ ਕਰਨਾ ਚਾਹੀਦਾ। ਅਲਵਤ ਸਾਹਿਬ ਕੋਲ ਕੁਝ ਬੱਚੇ ਵੀ ਹੈ।